ਆ ਆ ਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ ਉਹ ਤੰਪੀਆਂ ਦਿੰਦਾ ਮੁੰਡਾ じゃ100 ਗੱਲਾਂ ਹੁੰਦੀਆਂ ਨਾ ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ੱਕਾ ਕੀਤਾ ਆ ਫੋਰਸ ਕਰਦਾ ਜਾਂ ੱਕਾ ਕਰਦਾ ਰਿਹਾ ਵੀ ਵਿਆਹ ਕਰਾ ਮੇਰੇ ਨਾਲ ਕੁੜੀ ਦੀ ਏਜ ਵੀ ਘਾਟੀ 16 ਸਾਲ ਦੀ ਪੈਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਦਾ ਕਿਦਾਂ ਨਾ ਬੇਚ ਦਾ ਨਾ ਅਰਸ਼ਦੀਪ ਕੌਰ ਮੈਂ ਕੰਮ ਤੋਂ ਆਈ 3 ਵਜੇ ਨਾ ਮੈਂ ਅਣਕੇ ਦੇਖਿਆ ਕੋਈ ਘਾਨੀਆਂ ਦਾ ਸਾਰੀ ਫੈਮਿਲੀ ਵਨ ਡੇ ਪ੍ਰੋਗਰਾਮ ਹੀ ਉੱਥੇ ਗਏ ਆ ਮੈਂ ਕਿਹਾ ਬੇਟੀ ਵੀ ਗਈ ਹੋਗੀ ਮੋਨਾਂ ਨੂੰ ਫੋਨ ਉਹਦੇ ਚਾਚਾ ਨੇ ਕੀਤਾ ਬੇਟੀ ਤੁਹਾਡੇ ਨਾਲ ਆਈ ਅਸ ਕਿਤੇ ਨਹੀਂ ਮੈਂ ਗਵਾਂਡੀਆਂ ਘਰੇ ਗਈ ਮੈਂ ਆਹ ਸਦੀਪ ਤੁਹਾਡੇ ਘਰ ਆਏ ਕਿਹਾ ਨਹੀਂ ਗਈ ਆਈ ਬੱਚ ਮੈਂ ਸ਼ਾਮ ਤੱਕ ਡਿੱਗਦ ਰਹੀ ਆ ਫਿਰ ਅਰਸ਼ਾ ਆਏਗੀ ਪਰ ਨਹੀਂ ਆਈ 10 ਵੀ ਤੇ ਦਿਖਿਆ ਅਰਸ਼ਾ ਆਏਗੀ ਮੈਂ ਕਿਹਾ ਕਿਤੇ ਗਈ ਹੋਏ ਕਿ ਘੁੰਮਣ ਫਨਾ ਚਾਹੀਗੀ ਨਹੀਂ ਆਈ ਫਿਰ ਸਾਢੇ 10 ਵਜੇ ਤੱਕ ਡਿੱਕਸ ਨਹੀਂ ਫਿਰ ਸਾਰੀ ਰਾਤ ਮੈਂ ਬੂਆ ਖੁੱਲਾ ਰੱਖਿਆ ਮੈਂ ਕਿਹਾ ਜਦੋਂ ਵੀ ਆਏਗੀ ਆ ਜਾਏਗੀ ਘਰ ਨਹੀਂ ਆਈ ਸਵੇਰੇ ਮੇਰੇ ਪਾਪਾ ਨੂੰ ਫੇਰ ਭੇਜਿਆ ਮੈਂ ਕਿਹਾ ਉਹਨੂੰ ਪੁੱਛ ਕੇ ਆਓ ਵੀ ਤੁਹਾਡੇ ਬੇਟੇ ਨਾਲ ਗਲਤੀ ਸੀ ਕਿੱਥੇ ਗਈ ਤੁਸੀਂ ਲੱਭ ਕੇ ਦਿਓ ਕੀ ਨਾਮ ਉਹਦਾ ਮੁੰਡੇ ਦਾ ਸੈਲ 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 ਕਹਿੰਦੇ ਬਾਕੀ ਮਨਪੂਰੇ ਨਾਮ ਦਾ ਨਹੀਂ ਪਤਾ ਸੈਲ ਹੀ ਕਹਿੰਦੇ ਫਿਰ ਬਾਅਦ ਚ ਉਹਦੀ ਪੂ ਆਈ ਸਾਡੇ ਘਰੇ ਕਹਿੰਦੀ ਤੁਹਾਡੀ ਬੇਟੀ ਨੇ ਫੋਨ ਕੀਤਾ ਏ ਫਿਰ ਮੈਨੂੰ ਆ ਕੇ ਇੱਥੇ ਲੈ ਜਾ ਫਿਰ ਸੈਲ ਨੂੰ ਮੈਂ ਕਿਹਾ ਤੁਹਾਡੇ ਬੇਟੇ ਨੇ ਨੂੰ ਫੋਨ ਕਰਤਾ ਸਾਨੂੰ ਤੇ ਕਿਤੇ ਨਹੀਂ ਸੀ ਨਿੱਕੀ ਹੁੰਦੀ ਅੱਜ ਤੱਕ ਪਾਲੇ ਸਾਨੂੰ ਵੀ ਕਰ ਸਕਦੀ ਸੀ ਕਹਿੰਦੀ ਉਹ ਇੱਥੇ ਖਲੋਤੀ ਆ ਸਾਨੂੰ ਕਿੰਨੇ ਦਿਨ ਦਾ ਪਤਾ ਨਹੀਂ ਬੇਟੀ ਬੇਟੀ ਸੀ ਰਾਤ 30 ਤਰੀਕ ਨੂੰ ਗਈ ਸੀ ਪਹਿਲੀ ਦੀ ਬ੍ਰਹਮਤ ਕਰ ਲਈ ਤੇ ਬਾਅਦ ਚ ਮੁੜ ਕੇ ਉਹ ਭੈਣ ਜੀ ਉਹਦਾ ਨਾਮ ਹੈ ਤੁਹਾਨੂੰ ਪਤਾ ਹੀ ਮੁੰਡੇ ਨਾਲ ਚੱਲ-ਵਾਲ ਚੱਲਦੀ ਹੈ ਦੀ ਹਾਂਜੀ ਪਤਾ ਹੀ ਮੁੰਡੇ ਨਾਲ ਥੋੜਾ ਸ਼ੱਕ ਹੈਗਾ ਸੀ ਮੈਂ ਕਿਉਂਕਿ ਕਿੰ ਸਮਝ ਪੂਰਾ ਇਹ ਹੋਈ ਮੈਂ ਉਹਨੂੰ ਮੁੰਡੇ ਨੂੰ ਸਮਝਾਇਆ ਬੇਟੇ ਰਿਸ਼ਤਾ ਨਹੀਂ ਬੰਦਾ ਇਹ ਰਿਸ਼ਤਾ ਨਾ ਬਣਾ ਤੂੰ ਅਸੀਂ ਪਿੰਡ 'ਚ ਨਹੀਂ ਮੈਂ ਕਹਿੰਸੀ ਸਾਡੇ ਖਾਨਦਾਨ 'ਚ ਇਹ ਰਵਾਜ ਨਹੀਂ ਆ ਪਿੰਡ 'ਚ ਕਰਦੀਏ ਮੁੰਡਾ ਮੰਨਿਆ ਨਹੀਂ ਮੈਂ ਫੇਰ ਵੀ ਫੇਰ ਵੀ ਨਹੀਂ ਮੰਨਿਆ ਕਹਿੰਦਾ ਮੈਂ ਲੂਟੀ ਤੇ ਆ ਮੈਂ 10 ਵਜੇ ਬੇਟਾ 5 ਵਜੇ ਆਇਆ ਚਾਰ ਵਜੇ ਆਦਾ ਉਦੋਂ 10 10:30 ਵਜੇ ਘਰ ਆਇਆ ਜੀ ਜਦੋਂ ਤੁਸੀਂ ਲੈ ਗਏ ਯਾਰ ਤੂੰ ਦਾ ਕੀ ਹਾਲਾਤ ਸੀ ਉਹਦੇ ਹਾਲਾਤ ਉੱਥੇ ਕਹਾਰੇ ਮਮੀ ਘਬਰਾੜ ਪੈ ਰਹੀ ਐ ਮੈਂ ਕੋਲ ਡ੍ਰਿੰਕ ਪੀਤੀ ਰਸ ਮਿਲਸਾਈਨ ਕੋਲ ਡ੍ਰਿੰਕ ਪਈ ਆ ਹੁਣ ਪਤਾ ਨਹੀਂ ਜੇ ਕਿਉਂ ਕੋਲ ਡ੍ਰਿੰਕ ਦੇ ਕਾਰਨ ਘਬਰਾਟ ਨਹੀਂ ਹੋ ਸਕਦੀ ਪਹਿਲਾਂ ਹੀ ਕਹਿ ਰਹੀ ਵੀ ਮੈਨੂੰ ਭੈਣ ਜੀ ਨਾਲ ਕੇ ਕਿਹਾ ਹੈ ਤੁਹਾਡੀ ਬੇਟੀ ਧਮਕੀਆਂ ਦੇ ਰਹੀ ਆ ਜੋ ਵੀ ਕਹਿ ਲੋ ਵੀ ਕਹਿੰਦੀ ਰਸਾਈਨ ਨੂੰ ਬਰਾਹੀ ਵੀ ਮੈਂ ਮਤੂੰ ਨਾ ਆਇਆ ਮੈਂ ਮਰ ਜਾਣਾ ਤੇ ਕਹਿੰਦੀ ਆਪਾਂ ਤੁਸੀਂ ਕੀ ਚਾ ਇਹ ਸਾਨੂੰ ਕਹਿੰਦੇ ਇੱਥੋਂ ਕਰੋ ਕਹਿ ਕੇ ਗਿਆ ਗਏ ਆ ਵੀ ਅਹੀਂ ਤੁਹਾਡੀ ਬੇਟੀ ਤੁਹਾਨੂੰ ਅੱਲਾ ਤੁਹਾਡੇ ਘਰ ਲਿਆ ਕੇ ਦੇ ਦਿੰਨੇ ਆ ਤੇ ਬਾਅਦ ਤੁਸੀਂ ਜੋ ਮਕਾਨਾਂ ਵਿੱਚ ਕਰ ਲਓ ਤੇ ਬਾਕੀ ਬੇਟੀ ਇਹਨਾਂ ਹੀ ਲੈਂਦੀ ਸਾਨੂੰ ਨਹੀਂ ਪਤਾ ਕਿੱਥੋਂ ਲੈਂਦੀ ਕਿੱਥੋਂ ਨਹੀਂ ਲੈਂਦੀ ਹਸਪੀਟਲ ਜੀ ਪੂਰੇ ਹੋਈ ਜਾਂ ਕਿਤਾ ਇਹ ਬੇਟੀ ਮੇਰੀ ਬੇਟੀ ਹਸਪੀਟਲ ਜੀ ਜਿੰਦਮ ਤੋੜ ਗਈ ਤਿੰਨ ਦਿਨ ਮੈਂ ਖੱਜਲ ਖਰਾ ਨੰਗੇ ਪੈਰੀ ਭੁੱਖੀ ਧਿਆਈ ਰਹਿ ਕੇ ਮੈਂ ਕਿਆ ਸੀ ਮੈਂ ਤਾਂ ਕੋਈ ਗੱਲ ਨਹੀਂ ਸਟੈਪ ਨਹੀਂ ਲਿਆ ਮੈਂ ਮੇਰੀ ਬੇਟੀ ਬਚ ਜਾਏਗੀ ਮੈਂ ਕੋਈ ਸਟੈਪ ਨਹੀਂ ਲੈਣਾ ਕੀ ਚਾਹੁੰਦੇ ਹੁੰਦੇ ਆ ਇਨਸਾਫ ਚਾਹੁੰਦੇ ਨੇ ਭਾਜੀ ਇਨਸਾਫ ਦਿਓ ਸਾਨੂੰ ਮਾਮਲੇ ਇਦਾਂ ਹੀ ਆਗੇ ਹੁਣ ਚਲੋ ਅੱਜਕੱਲ ਨੈਸ਼ਨ ਜਦੋਂ ਜਵਾਗ ਗਲਤੀਆਂ ਕਰ ਲੈਂਦੇ ਆ ਨਾ ਗੱਲ ਇਦਾਂ ਹੀ ਆਗੇ ਚਲੋ ਮੁੰਡੇ ਨੇ ਜੋ ਵੀ ਕੀਤਾ ਨਾ ਬਹੁਤ ਜ਼ਿਆਦਾ ਗਲਤ ਕੀਤਾ ਆ ਤੇ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਮਾਸੀ ਇਹਨਾਂ ਨੇ ਸਾਰੀ ਗੱਲ ਜੋ ਵੀ ਹੋਈ ਹੈ ਮੇਡ ਮੁੱਦਾ ਵੀ ਆਪਾਂ ਇਨਸਾਫ ਮੰਗਦੇ ਆ ਜੋ ਵੀ ਹੋਇਆ ਮੁੰਡੇ ਦੇ ਬਦੌਲਤੀ ਹੋਇਆ ਵਾ ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਅਜ ਤੱਕ ਆ ਕੀਤਾ ਨੇ ਵੀਡੀਓ ਵਗੈਰਾ ਅੱਜਕੱਲ ਬਣਾ ਲੈਂਦੇ ਆ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ ਉਹ ਧਮਕੀਆਂ ਦਿੰਦਾ ਮੁੰਡਾ ਜਿਆ 100 ਗੱਲਾਂ ਹੁੰਦੀਆਂ ਨਾ ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਤਕਾ ਕੀਤਾ ਆ ਫੋਰਸ ਕਰਦਾ ਜਾਂ ਤਕਾ ਕਰਦਾ ਰਿਹਾ ਕਿ ਵਿਆਹ ਕਰਾ ਮੇਰੇ ਨਾਲ ਕੁੜੀ ਦੀ ਏਜ ਵੀ ਘਾਟੀ 16 ਸਾਲ ਦੀ ਪਰ ਇਹਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਜਾ ਕੇ ਤਾਂ ਨਾ ਪਹਿਲੇ ਮੁੰਡਾ ਹੈ ਗਰੀਹ ਪੂਰਾ ਗਰੀਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ ਸਾਰਿਆਂ ਨੂੰ ਪੁੱਛ ਸਕਦੇ ਜੀ ਇਹਨਾਂ ਦੀ ਗੱਲ ਬਾਤ ਆ ਮੈਨੂੰ ਪਤਾ ਨਹੀਂ ਸਰ ਮੈਨੂੰ ਤੇ ਬਸ ਉਦ ਨਹੀਂ ਪਤਾ ਲੱਗਾ ਮੈਂ ਤੇ ਇਹਨਾਂ ਨੂੰ ਸਗੋਂ ਫੋਨ ਲਾ ਕੇ ਗਿਆ ਕਿ ਤੁਸੀਂ ਵਿਆਹ ਕਰ ਦੋ ਇਹ ਕਹਿੰਦੇ ਵੀ ਮੁੰਡਾ ਪਿੰਡ ਦਾ ਵਾ ਤੇ ਵਿਆਹ ਲਈ ਫਿਰ ਕਹਿੰਦੇ ਵੀ ਜੇ ਤੋਈ ਵਿਆਹ ਕਰਾਉਣਾ ਤੇ ਵਿਆਹ ਕਰਾਉਣਾ ਤੇ ਤੁਸੀਂ ਪਿੰਡ ਤੋਂ ਬਾਹਰ ਹੋ ਇਹ ਗੱਲ ਹੋਈ ਵਿੱਚ ਇਹਨਾਂ ਦੇ ਸ ਈ ਨਾਈ ਪੈਂਟ ਰਿਦਾਰੇ ਕਿ ਉੱਤੇ ਪੜਦੀ ਹੈ ਉਹ ਅਰਸ਼ਦੀਬ ਕੋਰਿਆ ਮਕਬੂਲ ਬਰੇ ਵੜਦੀ 4S 4S ਹਾਂਜੀ ਮੁੰਡੇ ਦਾ ਮੁੰਡੇ ਦਾ ਨਾਮ ਹੈ ਸਾਇਲ ਹੈਗਾ ਜੀ ਤੇ ਬਾਕੀ ਉਹ ਲੱਗ ਗਈ ਹੈ ਗਵਾਂਡੀ ਇਹਨਾਂ ਦਾ ਹਾਂਜੀ ਨਾਲ ਨਾਲ ਹੀ ਪੜਦਾ ਹੈ ਬਾਕੀ ਇਹਨਾਂ ਨੂੰ ਪਤਾ ਸਾਰੀ ਗੱਲ ਮੈਂ ਜਿਹੜੀ ਗੱਲ ਉਹਦੇ ਚਲੋ ਵੀਡੀਓ ਆਡੀਓ ਬਣਾਈ ਤੁਸੀਂ ਜਦੋਂ ਹਸਪੀਟਲ ਹਾਂਜੀ ਹਾਂਜੀ ਇਹਨਾਂ ਬਣਾਈ ਆ ਕੀ ਇਹ ਵੀਡੀਓ ਵਿੱਚ ਵੀਡੀਓ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਪੁੱਛਿਆ ਵੀ ਮਤਲਬ ਮੁੰਡੇ ਨੇ ਕਿੱਦਾਂ ਧੱਕਾ ਕੀਤਾ ਜਾਂ ਫੋਸ ਕੀਤਾ ਤੈਨੂੰ ਤੇ ਉਹਨੇ ਹਾਂ ਕੀਤੀ ਉਹਨੇ ਜਦੋਂ ਲਾਸਟ ਜਦੋਂ ਉਹਦੇ ਸਾਹ ਚੱਲਦੇ ਪਏ ਉਹ ਵੀਡੀਓ ਵੀ ਹੈਗੀ ਮੇਰੇ ਕੋਲ ਬਾਕੀ ਇਹਨੇ ਵੀਰ ਨੇ ਵੀ ਪੁੱਛਿਆ ਕੀ ਤੁਹਾਨੂੰ ਯਾਦ ਆਦਾ ਕੀ ਹੋਇਆ ਕੀ ਸਾਰਾ ਹੋਇਆ ਮਾਮਲੇ ਇਦਾਂ ਹੀ ਆ ਕਿ ਅੱਜਕੱਲ ਤੇ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਦਾ ਨਾ ਸੋਸ਼ਲ ਮੀਡੀਆ ਦਾ ਜੋ ਵੀ ਆਕਲ ਆਪਾਂ ਵੇਨੀਆਂ ਮਤਲਬ ਯਾਰ ਜੂਰ ਤੇ ਦਾ ਚੇਤੇ ਯਾਰ ਜੂਰ ਵਾਲਾ ਚੱਕਰ ਤੇ ਇਹੋ ਹੀ ਹੈ ਜਦੋਂ ਕੁੜੀ ਲੈ ਗਿਆ ਇਹ ਪਹਿਲੇ ਹੀ ਉਹ ਮਤਲਬ ਕਹਿੰਦੀ ਕਿ ਭਰਾਟ ਹੁੰਦੀ ਜਾਂ ਕਿਦਾਂ ਨਾ ਬਾਕੀ ਸਰਪੰਚ ਸਾਰਿਆਂ ਨੇ ਉੱਥੇ ਕੁੜੀ ਦੇ ਮੁੰਡੇ ਨੇ ਵੀ ਪਹਿਲੇ ਹੀ ਜੋ ਜਦੋਂ ਨਾਲ ਲੈ ਗਏ ਉਦੋਂ ਹੀ ਕੁੜੀ ਬਿਮਾਰੀ ਜਾਂ ਕਿੱਦਾਂ ਨਾ ਉਹ ਨਹੀਂ ਪਤਾ ਚੱਲਿਆ ਆਪਾਂ ਨੂੰ ਲਾਸਟ ਰਾਤ 9:30 ਵਜੇ ਆ ਕੇ ਇਹਨਾਂ ਨੇ ਫੋਨ ਕੀਤਾ ਮੈਂ ਸ਼ੀਦਾ ਸਾਹਿਬ ਤੋਂ ਮੱਥਾ ਟੇਕ ਕੇ ਆਣਿਆ ਰਸਤੇ ਜਾਣੇ ਨੇ ਫੋਨ ਕੀਤਾ ਫਿਰ ਉਹਨਾਂ ਐਡਮਿਟ ਨਹੀਂ ਕੀਤਾ ਉਸ ਦਿਨ ਜੋ ਹਸਪਤਾਲ 'ਚ ਐਡਮਿਟ ਕਰਵਾਇਆ ਕਿੰਨੇ ਦਿਨ ਰਹੀ ਐਡਮਿਟ ਐਡਮਿਟ ਇਹ ਪਹਿਲੇ ਕਰਾ ਦੇ ਬਾਬਾ ਦੀਪ ਸਿੰਘ ਦੀ ਜਬਾਹ ਰੋਡ ਤੇ ਰਹੀ ਫਿਰ ਉਸ ਤੋਂ ਬਾਅਦ ਮਹਾਜਨ ਹਸਪਤਾਲ 'ਚ ਚੱਲ-ਬਾਤ ਕਰਤੀ ਜਦੋਂ ਐਡਮਿਟ ਦੇ ਤਰ੍ਹਾਂ ਹਾਂਜੀ ਉਸ ਤੋਂ ਬਾਅਦ ਹਾਂਜੀ ਹਾਂਜੀ ਉਹਨਾਂ ਪਹਿਲੇ ਮੇਰੇ ਨਾਲ ਗੱਲਬਾਤ ਹੋਈ ਮੇਰੇ ਦਮਾਚੇ ਇਹ ਨਹੀਂ ਆਨੂੰ ਸਾਰ ਮੈਨੂੰ ਇਹੋ ਦੱਸ ਦੇ ਵੀ ਮੁੰਡੇ ਨੇ ਧੱਕਾ ਕੀਤਾ ਮੇਰੀਆਂ ਵੀਡੀਓ ਵੀਡੀਓ ਉਹਦੇ ਕੋਲ ਪਈਆਂ ਵਾ ਫੋਟੋਆਂ ਪਈਆਂ ਸਾਰੀਆਂ ਮੈਨੂੰ ਫੋਰਸ ਧੱਕਾ ਕਰਦਾ ਰਿਹਾ ਮੇਨਾਂ ਜਿੱਦਾ ਵੀ ਹੈ ਨਾ ਤੇ ਉਹ ਗੱਲ ਬਾਤ ਕਰਕੇ ਮਣੀ ਪਾ ਏਦਾਂ ਮੈਨੂੰ ਮਣੀ ਪਾ ਹੀ ਕਹਿੰਦੀ ਹਮੇਸ਼ਾ ਨਾ ਕਿ ਮਣੀ ਪਾ ਮੇਨਾਂ ਮੁੰਡੇ ਨੇ ਏਦਾਂ ਕੀਤਾ ਉਹਦਾ ਕੀਤਾ ਨਾ ਮੈਂ ਮੁੰਡੇ ਨੂੰ ਬਸ ਜੇਲੇ ਫੜਾਉਣਾ ਵਾ ਬਹੁਤ ਜ਼ਿਆਦਾ ਧੱਕਾ ਕੀਤਾ ਵਾ ਮੈਂ ਵਿਆਹ ਲਈ ਰਾਜੀ ਨਹੀਂ ਉਹਦੇ ਮੈਨੂੰ ਬਹੁਤ ਜ਼ਿਆਦਾ ਫੋਰਸ ਕੀਤਾ ਜਾ ਕਿਦਾਂ ਨਾ ਕਿੰਨੇ ਦਿਨ ਲਾਪਤਾ ਰਹੀ ਉਹ ਲਾਪਤਾ ਦਾ 1 ਦਿਨ ਰਹੀ ਹੈ 2 ਦਿਨ 3 ਤਰੀਕ ਨੂੰ ਗਏ ਨਾ ਮਸ ਹਾਂਜੀ 3 ਨਹੀਂ ਤਾਂ ਕਾਨੂੰਨ ਕਾਰਵਾਈ ਕਿਵੇਂ ਕਰੇ ਬਰਾਮਦੇ ਇਹੋ ਹੀ ਇਨਾ ਵੇਰ ਕੇ ਬੁਰ ਕੇ ਤੋਂ ਹੀ ਮਤਲਬ ਗੱਲਬਾਤ ਹੋਈ ਇਹਨਾਂ ਦੀ ਉਹਨਾਂ ਦੀ ਫੈਮਲੀ ਮੁੰਡੇ ਵਾਲਿਆਂ ਦੀ ਤੇ ਇਹ ਨਾਲ ਇਕੱਠੇ ਗਏ ਗੱਲਬਾਤ ਕਰਕੇ ਸਾਰੀ ਆਪਣਾ ਬਾਅਦ ਵਿੱਚ ਉਹਨਾਂ ਨੇ ਬਰਾਮ ਨੂੰ ਦੱਸਿਆ ਇਸ ਬਾਰੇ ਤੁਸੀਂ ਪੁਲਿਸ ਨੂੰ ਬਿਲਕੁਲ ਦੱਸਿਆ ਜੀ ਜੀ ਬਿਲਕੁਲ ਪੁਲਿਸ ਮੈਂ ਕਹਿੰਦਾ ਇਨਕੁਆਇਰੀ ਨਹੀਂ ਕਰਦੀ ਪਈ ਕੱਲ ਅਸੀਂ ਸਵੇਰ ਤੋਂ ਲੈ ਕੇ ਪਰਚਾ ਕਰਾਣੇ ਪਏ ਵੀ ਆ ਗੱਲਬਾਤ ਸਾਡੇ ਬਿਆਨ ਲੈ ਉਹ ਆਪਣੇ ਬਿਆਨ ਅਲੱਗ ਬਣਾ ਬਣਾ ਲਿਖੀ ਜਾਂਦੇ ਆ ਜਾਂ ਹੁਣ ਇਹੋ ਕਹਿ ਸਕਦੇ ਮੁੰਡੇ ਵਾਲਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਂ ਕਿ ਦਾਣਾ ਐਸਐਸਓ ਨਾਲ ਸਾਡੇ ਸਾਹਮਣੇ ਉਹਦੀ ਗੱਲ ਆਉਂਦੀ ਐ ਐਸਆਈ ਦੀ ਕੀ ਚਾਹੁੰਦੇ ਉਹ ਅਸੀਂ ਇਨ ਤੇ ਨਹੀਂ ਮਿਲਿਆ ਇਨਸਾਫ ਨਹੀਂ ਮਿਲਿਆ ਤੇ ਜਾਂ ਮੁੰਡੇ ਨੂੰ ਜ਼ਹਿਰ ਪਿਆਦੋ ਲਿਆ ਕੇ ਪੰਚਾਇਤ ਚ ਹਾਂਜੀ ਦੋ ਕਿੱਲੇ ਹਨੂ ਪਿੱਛੇ ਖਲਾਰਤਾ ਇਹਨਾਂ ਨੇ ਰஞ்சிਤ ਕੌਰ ਮੇਰਾ ਜਿਹੜਾ ਬੇਡਾ ਹਾਂਜੀ ਮੈਂ ਚਾਚੀ ਜੀ ਉਹਦੀ ਨੀਮਾ ਤੇ ਉਹਨਾਂ ਨੂੰ ਦੋ ਕਿੱਲੇ ਪਿਛਾਂ ਖਲਾਰਤਾ ਜਿਹੜਾ ਮੁੰਡੇ ਨਾਲ ਗਲਤ ਸੀ ਉਹ ਮੁੰਡਾ ਤੇ ਇੱਕ ਹੋਰ ਮੁੰਡੇ ਦਾ ਭਰਾ ਜੀ ਕਿਹੜਾ ਮੁੰਡੇ ਦਾ ਸਾਲ ਹੀ ਇੱਕ ਹੋਰ ਦਾ ਭਰਾ ਹੀ ਮੁੰਡੇ ਦਾ ਉਹ ਦੋਵੇਂ ਗਏ ਗਾੜੀ ਉਹਨਾਂ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ ਕੀ ਬਾਤ ਕੀਤੀ ਜੀ ਇਹ ਹਾਨੂੰ ਨਹੀਂ ਪਤਾ ਸਾਨੂੰ ਦੋ ਕਿੱਲੇ ਪਿੱਛੇ ਖਲਾਰ ਕੇ ਬਾਅਦ ਚ ਉਹਨਾਂ ਨੇ ਕੁੜੀ ਨੂੰ ਖਲਾਰ ਕੇ ਲੱਗ ਗਏ ਫਿਰ ਸਾਨੂੰ ਫੋਨ ਕਰਤਾ ਜੇ ਉਹਨਾਂ ਨੇ ਸਾਨੂੰ ਵੀ ਫੋਨ ਕੀਤਾ ਉਹਨਾਂ ਨੂੰ ਕੀਤਾ ਆਪਣੇ ਪਰਿਵਾਰ ਨੂੰ ਤੇ ਉਹਨਾਂ ਨੇ ਸਾਨੂੰ ਗਾੜੀ ਖੜਿਆ ਜੇ ਬਿਲਕੁਲ ਕਿੱਥੋਂ ਹੁੰਦਾ ਕਿਹੜੀ ਜਗ੍ਹਾ ਤੋਂ ਗੁਰਦੁਆਰਾ ਹੀ ਉੱਥੇ ਗਿਆ ਜੇ ਨਾ ਸਰ ਗੁਰਦੁਆਰਾ ਕੁੜੀ ਠੀਕ ਸੀ ਬਿਲਕੁਲ ਹਾਂਜੀ ਉਹ ਤੋਂ ਆਂਦੀ ਮੈਨੂੰ ਚਾਚੀ ਹੋਰ ਤਰ੍ਹਾਂ ਹੁੰਦੀ ਆ ਤੇ ਮੈਨੂੰ ਹੋਰ ਤਰ੍ਹਾਂ ਆਂਦੀ ਫੇਰ ਮੈਂ ਹਚਾਲ ਕੋਈ ਨਹੀਂ ਮੇਰੇ ਨਾਲ ਬੈ ਮੇਰੇ ਨਾਲ ਬੈਠੀ ਆ ਅੱਧ ਜੇ اچانک ਇਹਨੇ ਆਪਣੀ ਉਹਦੇ ਮੁੰਡੇ ਦੀ ਭੂਆ ਨੇ ਬਿਠਾ ਲਿਆ ਆਪਣੇ ਨਾਲ ਮੈਂ ਕਿਹਾ ਨਹੀਂ ਇਹ ਤੇਰੇ ਨਾਲ ਨਹੀਂ ਬਣਾ ਮੇਰੇ ਨਾਲ ਬਿਠਾਓ ਆਂਦੀ ਨਹੀਂ ਮੇਰੀ ਬਾਹ ਵੀ ਕੁੜੀ ਦੀ ਖਿੱਚੀ ਆ ਉਹਨੇ ਆਪਣੀ ਬਾਹ ਕੁੜੀ ਦੀ ਬਾਹ ਮੇਰੇ ਹੱਥ ਚ ੜਾ ਕੇ ਆਪਣੇ ਨਾਲ ਬਿਠਾ ਲਿਆ ਆਪਣੇ ਨਾਲ ਬਿਠਾ ਕੇ ਮੈਂ ਮੈਂ ਕਾਰ ਖੜਨਾ ਵਾ ਦੀਦੀ ਨੇ ਮੈਂ ਫੋਨ ਲਾਇਆ ਦੀਦੀਾਂ ਦੇ ਘਰੇ ਲੈ ਕੇ ਸਰਪੰਚ ਨਾਲ ਗੱਲ ਹੋ ਗਈ ਸਰਪੰਚ ਨਾਲ ਗੱਲ ਕੀਤੀ ਦੀਦੀ ਨੇ ਤੇ ਕਹਿੰਦੀ ਵੀ ਉਹ ਕਹਿੰਦੇ ਵੀ ਘਰ ਲਾਇਆ ਤੂੰ ਕੁੜੀ ਸ਼ਾਮਣ ਨੂੰ ਗੱਲ ਕਰਾਂਗੇ ਉਹਦੀ ਭੂਆ ਕਹਿੰਦੀ ਮੁੰਡੇ ਦੀ ਨਹੀਂ ਮੈਂ ਉਧਰ ਖੜਨਾ ਮੈਂ ਪੱਕੇ ਕੰਮ ਕਰਾਉਣੇ ਮੈਂ ਕੱਚੇ ਨਹੀਂ ਕਰਾਉਣੇ ਸਰਪੰਚ ਘਰ ਗਏ ਆ ਸਰਪੰਚ ਘਰ ਉਧਰ ਕਹਿੰਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਇਹਨਾਂ ਕੁੜੀ ਨੇ ਵੀ ਕਹਤਾ ਵਿਆਹ ਕਰਾਉਣਾ ਤੇ ਬਾਅਦ ਚ ਪਤਾ ਨਹੀਂ ਉਹਨੇ ਮੁੰਡੇ ਦੇ ਮੁੰਡੇ ਦੇ ਪਿਓ ਨੇ ਚਪੇੜ ਮਾਰੀ ਆ ਮੁੰਡਾ ਬਦਲ ਗਿਆ ਮੁੰਡਾ ਆਂਦਾ ਮੈਂ ਹੱਥ ਜੋੜਦਾ ਮੈਂ ਨਹੀਂ ਵਿਆਹ ਕਰਾਉਣਾ ਉਸ ਤੋਂ ਬਾਅਦ ਉਸ ਤੋਂ ਬਾਅਦ ਕੁੜੀ ਨੂੰ ਘਰ ਲਿਆਂਦਾ ਤੇ ਕੁੜੀ ਨੇ ਆ ਕੇ ਬਾਤ ਕਹਿੰਦੀ ਬਾਥਰੂਮ ਜਾਣਾ ਮੈਂ ਤੇ ਚੱਲ ਉਹ ਉਸੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਕਿ ਪਤਾ ਨਹੀਂ ਜਿ ਕੁੜੀ ਨੇ ਪਹਿਲਾਂ ਹੀ ਖਾਦਾ ਜੋ ਖਾਦਾ ਘਰ ਕੁਛ ਨਹੀਂ ਖਾਦਾ ਜੋ ਹਾਂਜੀ ਉਹ ਤੇ ਬਾਅਦ ਚ ਖੜਿਆ ਜਿਹੜੋ ਕਹਿੰਦੀ ਜਿਆਦਾ ਬੁਰਾ ਹਾਲ ਹੋ ਗਿਆ ਦਾ ਤੇ ਉਹਦੋਂ ਖੜਿਆ ਜੇ ਹਾਂਜੀ ਉਲਟੀਆਂ ਬਹੁਤ ਕੀਤੀਆਂ ਜੋਨੇ ਡਾਕਟਰਾਂ ਦਾ ਜੈਰੀ ਖਾਦਾਂ ਨੇ ਹਾਂਜੀ ਕੀ ਨਾ ਤੁਹਾਡੀ ਤਕਤੀਜੀ ਦਾ ਅਰਸ਼ਪੁਰ ਅਰਸ਼ਦੀਪਕੌਰ ਪੜਦੀ ਹਾਂਜੀ ਕਿਹੜੀ ਕਲਾਸ ਪੜਦੀ 12ਵੀਂ ਚ ਜੇ ਕੀ ਮੰਗ ਕਰਦੀ ਹਾਂਜੀ ਕੀ ਕਹੋ ਅਹ ਇਨਸਾਫ ਮੰਗ ਇਨਸਾਫ ਮੰਗਦੇ ਭਾਜੀ ਅਹੀਂ ਹਾਂਜੀ ਉਹ ਇਨੇ ਜਾਣੇ ਜੇ ਤਾਂ ਇਹ ਸਿਰਫ ਚਾਰ ਜਾਣੇ ਗਏ ਜੇ ਇਹ ਅ ਅਰਸ਼ਦੀਪ ਡਾਕਟਰ ਆਫ ਸੁਖਦੇਵ ਸਿੰਘ ਵਾਸੀ ਪਿੰਡ ਮਹਿਮਾ ਇਹ ਬਾਲਗ ਲੜਕੀ ਆ ਇਹ ਪਤਾ ਲੱਗਾ ਵੀ ਇਹਨੇ ਸ਼ੱਕੀ ਹਲਾਤਾਂ ਦੇ ਵਿੱਚ ਜਿਹੜਾ ਵਾ ਸੁਸਾਈਸਾਈਡ ਕੀਤੀ ਆ ਤੇ ਇਹਦੀ ਅਸੀਂ ਜਿਹੜੀ ਪ੍ਰੀਲਿਮਨਰੀ ਕਾਰਵਾਈ ਆ 193 ਬੀ ਐਨ ਐਸ ਐਸ ਦੇ ਵਿੱਚ ਕਰਕੇ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਜਿਹੜੀ ਆ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਇਹ ਇਹਦਾ ਜਿਹੜਾ ਡਾਕਟਰਾਂ ਨੇ ਐਫਐਸਐਲ ਨੂੰ ਆਰਗਨਸ ਭੇਜੇ ਆ ਉਹਦੀ ਜਿਹੜੀ ਆ ਰਿਪੋਰਟ ਪ੍ਰਾਪਤ ਹੋਣ ਤੇ ਪੋਸਟਮਾਰਟਮ ਦੀ ਰਿਪੋਰਟ ਪ੍ਰਾਪਤ ਹੋਣ ਤੇ ਅਗਲੇ ਦੀ ਕਾਰਵਾਈ ਅਮਲ 'ਚ ਲੈਂਦੀ ਜਾਊਗੀ। ਪ੍ਰੇਮ ਸਬੰਧਾਂ ਦਾ ਮਾਮਲਾ ਜੀ। ਇਹ ਇਹਦੇ ਬਾਰੇ ਮੈਨੂੰ ਅਜੇ ਤੱਕ ਨਹੀਂ ਜੀ ਇਹ ਪਤਾ ਵੀ ਪ੍ਰੇਮ ਸਬੰਧਾਂ ਦਾ ਮਸਲਾ ਜਾਂ ਕੀ ਆ ਉਹ ਤੇ ਆਫਟਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ। ਫਿਲਹਾਲ ਤੇ ਜਿਹੜੇ ਹਾਲਾਤ ਸਾਹਮਣੇ ਆਏ ਉਹਨਾਂ ਦੇ ਮੁਤਾਬਕ ਅਸੀਂ 193 ਬੀਐਨਐਸਐਸ ਦੇ ਅਧੀਨ ਕਾਰਵਾਈ ਕਰ ਦਿੱਤੀ ਹੈ ਜੀ। ਕੋਈ ਵੀਡੀਓ ਵੀ ਦਿੱਤੀ ਪਰਿਵਾਰ ਵਾਲਿਆਂ ਨੇ ਜਿਹੜੀ ਹਸਪੀਟਲ ਦੇ ਵਿੱਚ ਮੈਂ ਦੇਖੀ ਨਹੀਂ ਜੀ ਅਜ ਮੁੰਡਾ ਕਹਣਾ ਵੀ ਕਿ ਮੁੰਡੇ ਨਾਲ ਦੀ ਗੱਲpass ਕੀ ਕਰੋਗੇ ਸਹੀ ਤੇ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ ਬਾਅਦ ਚ ਪਤਾ ਲੱਗ ਜਾਊਗਾ ਜੀ ਸਾਰਾ ਵੀਡੀਓ ਵਗੈਰਾ ਅੱਜ ਕੱਲ ਬਣਾ ਲੈਂਦੇ ਆ ਆ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ ਉਹ ਧੰਕੀਆਂ ਦਿੰਦਾ ਮੁੰਡਾ ਜਾਂ 100 ਗੱਲਾਂ ਹੁੰਦੀਆਂ ਨਾ ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਧੱਕਾ ਕੀਤਾ ਆ ਫੋਰਸ ਕਰਦਾ ਜਾਂ ਧੱਕਾ ਕਰਦਾ ਰਿਹਾ ਕੀ ਵਿਆਹ ਕਰਾ ਮੇਰੇ ਨਾਲ ਕੁੜੀ ਦੀ ਇਹ ਵੀ ਘਾਟੀ 16 ਸਾਲ ਦੀ ਪਿੰਨਾਂ ਦੇ